यहाँ पर बता दें कि आज जलंधर में नगर निगम चुनाव के चलते सुबह 7 से लेकर 4 तक चल रहे चुनाव में पुलिस प्रशासन द्वारा किए गए पुख्ता इंतजाम। और बता दें कि जिसमें पुलिस प्रशासन द्वारा अलग अलग बूथों पर अपनी टीम तैनात की गई, ताकि नगर निगम के चुनाव में कोई भी घटना ना हो सके और लोगों द्वारा निश्चिंत होकर अपने वोट का इस्तेमाल किया जा सके, ताकि आने वाले समय में नगर निगम में चुने गए एमसी द्वारा अपने अपने इलाकों का सुधार किया जा सके। जलंधर से मनप्रीत सिंह और हरीश भंडारी की ये रिपोर्ट।
ਇਮਤਿਹਾਨ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ, ਦੱਸੋ।
ਦੇਖੋ ਜੀ, ਇਮਤਿਹਾਨ ਕੋਈ ਨਹੀਂ, ਆਪਣੇ ਸਾਰੇ ਭਰਾ ਹੀ ਨੇ।
ਹਾਂਜੀ।
ਔਰ ਲੋਕਾਂ ਨੇ ਇਹ ਦੇਖਣਾ ਕਿ ਕਿਹੜਾ ਬੰਦਾ ਡਿਵੈਲਪਮੈਂਟ ਕਰਾ ਸਕਦਾ ਹੈ। ਲੋਕਾਂ ਨੇ 10 ਸਾਲ ਮੇਰੇ ਵੀਰ ਬੰਟੀ ਜੀ ਨੂੰ ਮੌਕਾ ਦਿੱਤਾ, 5 ਸਾਲ ਪਹਿਲਾਂ ਉਸ ਤੋਂ ਮਨਜੀਤ ਸਿੰਘ ਟੀਟੂ ਜੀ ਨੂੰ ਦਿੱਤਾ।
ਹਾਂਜੀ।
ਮੈਂ ਕਾਂਗਰਸ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ ਤੇ ਮੈਂ ਹੁਣ ਜਨਤਾ ਦੀ ਸੇਵਾ 'ਚ ਆਇਆ। ਔਰ ਮੈਂ ਕਹਿੰਦਾ ਤੁਸੀਂ ਪਹਿਲਾਂ 15 ਸਾਲ ਤੇ ਇਹਨਾਂ ਨੂੰ ਪਰਖਿਆ, ਮੈਨੂੰ 5 ਸਾਲ ਮੌਕਾ ਦਿਓ। ਮੈਂ ਵਾਰਡ ਦੀ ਵੱਧ ਤੋਂ ਵੱਧ ਸੇਵਾ ਕਰਾਂਗਾ। ਔਰ ਮੈਂ ਇੱਥੇ ਪਿਛਲੇ 10 ਸਾਲ ਤੋਂ ਲਾਇਨਸ ਕਲੱਬ ਨਾਲ ਮਿਲ ਕੇ ਹਰ ਸਾਲ 150 ਤੋਂ ਉੱਤੇ ਬੰਦੇ ਦੇ ਅੱਖਾਂ ਦੇ ਆਪਰੇਸ਼ਨ ਕਰਾਈ ਦੇ ਹੈ।
ਠੀਕ ਹੈ।
ਔਰ ਮੈਂ ਦੇਖਿਆ ਕਿ ਲੋਕਾਂ 'ਚ, ਵੋਟਰਾਂ 'ਚ ਭਾਰੀ ਉਤਸ਼ਾਹ ਹੈ।
ਠੀਕ ਹੈ ਜੀ।
ਔਰ ਬੜੇ ਪਿਆਰ ਨਾਲ, ਬੜੀ ਸਮੂਥਲੀ ਨਾਲ VOTING ਚੱਲ ਰਹੀ ਹੈ।
ਸਰ, ਮਾਹੌਲ ਕਿਸ ਤਰ੍ਹਾਂ ਦਾ ਇੱਥੇ?
ਮਾਹੌਲ ਬਹੁਤ ਵਧੀਆ ਜੀ।
ਕੋਈ ਲੜਾਈ ਝਗੜੇ ਦੀ ਗੱਲ ਤੇ ਨਹੀਂ ਹੈ?
ਕੋਈ ਲੜਾਈ ਝਗੜਾ ਨਹੀਂ ਜੀ।
ਪ੍ਰਸ਼ਾਸਨ ਵੱਲੋਂ ਸਰ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਆ?
ਵਧੀਆ ਇੰਤਜ਼ਾਮ ਕੀਤੇ ਗਏ, ਸਭ ਆਪਣੇ ਭਰਾ ਹੈ, ਕੋਈ ਲੜਾਈ ਝਗੜਾ ਨਹੀਂ ਹੈ।
ਸਰ, ਦੇਖਿਆ ਜਾਏ ਤਾਂ ਪਿਛਲੇ 10 ਦਿਨਾਂ ਤੋਂ ਤੁਸੀਂ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਸੀ, ਲੋਕਾਂ ਨਾਲ ਮਿਲੇ ਵੀ ਸੀਗੇ। ਲੋਕਾਂ ਨੂੰ ਜ਼ਿਆਦਾ ਕੀ ਪ੍ਰੋਬਲਮ ਆ ਰਹੀ ਸੀਗੀ ਇਹਦੇ ਵਿੱਚ?
ਲੋਕਾਂ ਨੂੰ ਦੇਖੋ ਜੀ, ਹੈਲਥ ਦੀ ਬੜੀ ਸਮੱਸਿਆ ਹੈਗੀ ਹੈ, ਕਿਉਂਕਿ ਇੱਥੇ ਮਿਡਲ ਕਲਾਸ ਏਰੀਆ, ਲੋਕਾਂ ਕੋਲ ਬਈ ਪੈਸੇ ਨਹੀਂ ਇਲਾਜ ਕਰਾਉਣ ਲਈ। ਤੇ ਪਹਿਲਾਂ ਮੈਂ ਗੁਰੂ ਅਮਰਦਾਸ ਚੈਰੀਟੇਬਲ ਡਿਸਪੈਂਸਰੀ ਸੁਸਾਇਟੀ ਨਾਲ ਰਲ ਕੇ ਚਲਾਉਂਦੇ, ਉਹ ਵੀ ਕੁਝ ਟਾਈਮ ਤੋਂ, ਥੋੜ੍ਹੇ ਟਾਈਮ ਤੋਂ ਬੰਦ ਹੋ ਗਈ। ਪਰ ਹੁਣ ਮੈਂ ਇੱਥੇ ਮੇਰੀ ਚੰਨੀ ਸਾਹਿਬ ਨਾਲ ਵੀ ਗੱਲ ਹੋਈ, ਉਹਨਾਂ ਨੇ ਮੈਨੂੰ ਆਸ਼ਵਾਸਨ ਦਵਾਇਆ ਕਿ ਮੱਕੜ ਸਾਹਿਬ, ਜਿਹੜੇ ਮੇਰੇ ਸਾਲ ਦੇ ਫੰਡ ਮਿਲਦੇ, ਮੈਂ ਵੱਧ ਤੋਂ ਵੱਧ ਹਿੱਸਾ ਤੁਹਾਨੂੰ ਦਿਆਂਗਾ, ਕਿਉਂਕਿ ਤੁਹਾਡੀ ਮੈਂ ਵਾਰਡ ਦੇਖੀ ਹੈ, ਕਿਉਂਕਿ ਇੱਥੋਂ ਇਸ ਏਰੀਏ 'ਚ ਚੰਨੀ ਸਾਹਿਬ ਜਿੱਤ ਕੇ ਗਏ ਨੇ।
ਹਾਂਜੀ।
ਤੇ ਚੰਨੀ ਸਾਹਿਬ ਨੇ ਵੀ ਮੈਨੂੰ ਵਿਸ਼ਵਾਸ ਦਵਾਇਆ ਕਿ ਮੈਂ ਵੱਧ ਤੋਂ ਵੱਧ ਫੰਡ ਇਸ ਵਾਰਡ ਲਈ ਦਿਆਂਗਾ।
ਸਰ, ਮੈਂ ਦੇਖਿਆ ਜਾਏ, ਮਤਲਬ ਕੋਈ ਗੱਲ ਨਹੀਂ ਕੀਤੀ ਕਲੀਅਰ ਕਿ ਦਿੱਕਤ ਕਿਹੜੀ ਗੱਲ ਦੀ ਆ ਰਹੀ ਸੀਗੀ। ਤੁਸੀਂ ਸਰਵੇ ਕੀਤਾ, ਲੋਕਾਂ ਨਾਲ ਮਿਲੇ, ਉਹਨਾਂ ਦੇ ਵਿਚਾਰ ਵੀ ਸੁਣੇ।
ਦਿੱਕਤ ਦੇਖੋ ਜੀ, ਸਭ ਤੋਂ ਵੱਡੀ ਸਮੱਸਿਆ ਇੱਥੇ ਕੂੜੇ ਦੇ ਡੰਪ ਦੀ ਹੈ, ਬਾਹਰ ਤੋਂ ਵਾਰਡਾਂ ਤੋਂ ਕੂੜਾ ਆਉਂਦਾ ਪਿਆ ਹੈ। ਇੱਥੇ ਇਤਿਹਾਸਕ ਸਥਾਨ ਗੁਰਦੁਆਰਾ ਛੇਮ ਪਾਤਸ਼ਾਹੀ ਹੈ।
ਹਾਂਜੀ।
ਸੰਗਤ ਨੂੰ ਬੜੀ ਪ੍ਰੋਬਲਮ ਆਉਂਦੀ ਹੈ ਬਰਸਾਤਾਂ ਦੇ ਵਿੱਚ, ਜਦੋਂ ਬਰਸਾਤ ਪੈਂਦੀ ਹੈ, ਸੀਵਰੇਜ ਬੈਕ ਮਾਰਦਾ, ਸਾਰਾ ਕੂੜਾ, ਜਿਹੜੀ ਦੁਸਹਿਰਾ ਗਰਾਊਂਡ ਹੈ, ਪਾਰਕ ਜਿੱਥੇ ਲੋਕੀ ਬੱਚੇ ਖੇਡਦੇ ਨੇ, ਪਾਰਕ ਲੋਕੀ ਸੈਰ ਕਰਦੇ, ਸਾਰਾ ਕੂੜੇ ਦਾ ਪਾਣੀ ਉਹ 10-10 ਦਿਨ ਉੱਥੇ ਖੜਾ ਰਹਿੰਦਾ ਹੈ। ਇਹ ਸਮੱਸਿਆਵਾਂ ਜਿਹੜੀਆਂ ਸੀਵਰੇਜ ਦੀ ਸਮੱਸਿਆ, ਪਾਣੀ ਦੀ ਸਮੱਸਿਆ, ਹੈਲਥ ਸੰਬੰਧੀ ਸਮੱਸਿਆ, ਇਹ ਸਾਰੀਆਂ ਸਮੱਸਿਆਵਾਂ ਵਾਰਡ ਦੀਆਂ, ਜਿਹੜੀਆਂ ਅਗਰ ਵਾਰਡ ਦੇ ਲੋਕ ਮੈਨੂੰ ਸੇਵਾ ਦਾ ਮੌਕਾ ਦਿੰਦੇ, ਪਹਿਲ ਦੇ ਆਧਾਰ ਤੇ ਮੈਂ ਸੋਲਵ ਕਰਾਵਾਂਗਾ।
ਸਰ, ਪਿਛਲੇ 10 ਸਾਲਾਂ 'ਚ ਦੋ ਉਮੀਦਵਾਰ ਰਹੇ, ਉਹਨਾਂ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ?
ਦੇਖੋ ਜੀ, ਜਿਹੜੀ ਸਮੱਸਿਆ ਹੈਗੀ ਹੈ, ਉਹ ਤੇ ਜਗ ਜ਼ਾਹਿਰ ਹੈਗੀ ਹੈ। ਜਿਸ ਜਗ੍ਹਾ ਤੇ ਆਪਾਂ ਹੁਣ ਖੜੇ ਆ ਔਰ ਬਰਸਾਤ ਦੇ ਵਿੱਚ ਅਗਰ ਬਰਸਾਤ ਪੈਂਦੀ ਹੈ ਤੇ ਇਹ ਜਿਹੜਾ ਇਲਾਕਾ ਹੈ, 3-4 ਦਿਨ ਪਾਣੀ ਖੜਾ ਹੋਣ ਕਰਕੇ ਨਾਲ ਦੇ ਇਲਾਕੇ ਚੋਂ ਕੱਟ ਜਾਂਦਾ, ਗੁਰਦੁਆਰਾ ਚਰਨ ਕਮਲ ਤੋਂ ਕੱਟ ਜਾਂਦਾ ਹੈ।
ਠੀਕ ਹੈ ਜੀ।
ਸਮੱਸਿਆ ਤੇ ਹੈ ਹੀ ਹੈ ਜੀ, ਜਿਹੜੀ ਸਮੱਸਿਆ ਹੈ।
ਹੁਣ ਤੁਸੀਂ ਜਿੱਤ ਤੋਂ ਬਾਅਦ ਪਹਿਲ ਦੇ ਆਧਾਰ ਤੇ ਸਾਰੇ ਇਹ ਕੰਮ ਕੀਤੇ ਜਾਣਗੇ ਜਿਹੜੀ ਸਮੱਸਿਆ। VOTING ਹੋ ਰਹੀ, ਕਿਸ ਤਰ੍ਹਾਂ ਦਾ ਇੰਤਜ਼ਾਮ ਹੈ ਪ੍ਰਸ਼ਾਸਨ ਵੱਲੋਂ?
ਅੱਜ ਜਲੰਧਰ ਸ਼ਹਿਰ ਦੇ ਵਿੱਚ ਸੀਪੀ ਸਾਹਿਬ ਦੀਆਂ ਡਾਇਰੈਕਸ਼ਨਸ ਦੇ ਮੁਤਾਬਕ ਸ਼ਹਿਰ ਦੇ ਵਿੱਚ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ। VOTING ਬੜੇ ਪੀਸਫੁਲੀ ਮਾਹੌਲ ਦੇ ਵਿੱਚ ਹੋ ਰਹੀ ਹੈ ਤੇ ਅਸੀਂ ਅੱਜ ਡਿਵੀਜ਼ਨ ਨੰਬਰ 5 ਦੇ ਏਰੀਏ ਦੇ ਵਿੱਚ ਬਸਤੀ ਸ਼ੇਖ, ਇੱਥੇ VOTING ਬੜੀ ਪੀਸਫੁਲ ਤਰੀਕੇ ਨਾਲ ਹੋ ਰਹੀ ਹੈ ਔਰ ਮੇਰੀ ਵੋਟਰਾਂ ਨੂੰ ਅਪੀਲ ਹੈ ਕਿ ਆਪੋ ਆਪਣੀ ਵੋਟ ਦਾ ਵੱਧ ਤੋਂ ਵੱਧ ਇਸਤੇਮਾਲ ਕਰਨ ਤੇ ਪੀਸਫੁਲੀ ਵੋਟਾਂ ਹੋ ਰਹੀਆਂ।
ਸਰ, ਕੋਈ ਲੜਾਈ ਝਗੜੇ ਦਾ ਮਾਮਲਾ ਤੇ ਨਹੀਂ ਆਇਆ?
ਬਿਲਕੁਲ ਪੀਸਫੁਲ ਹੈ ਜੀ।
ਸਰ, ਕਿੰਨੇ ਕੁ ਉਮੀਦ ਜਿਹੜੇ ਆ ਮੁਲਾਜ਼ਮ ਹੈ, ਡਿਊਟੀ ਲੱਗੀ ਗਈ ਇੱਥੇ?
ਡਿਊਟੀ ਇੱਥੇ ਜੀ ਘੱਟੋ ਘੱਟ 9 ਬੂਥ ਹੈਗੇ ਆ। ਅਲੱਗ-ਅਲੱਗ ਬੂਥਾਂ ਦੇ ਉੱਤੇ ਅਸੀਂ ਫੋਰਸ ਲਾਈ ਹੈ, ਬਾਹਰਲੇ ਪਾਸੇ ਵੀ ਅਸੀਂ ਲਾਈ ਹੋਈ ਹੈ। ਬੜੀ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਆ।